ਕਿ ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਸਰ ਵੀ ਮੌਜੂਦ ਨੇ। ਅ, ਸਰ, ਬੜੀ ਵਧੀਆ ਪ੍ਰਦਰਸ਼ਨੀ ਹੈ ਜੀ ਜੋ ਲਗਾਈ ਗਈ ਹੈ ਸਟੂਡੈਂਟਸ ਦੇ ਵੱਲੋਂ, ਟੀਚਰਸ ਦੇ ਵੱਲੋਂ ਨਾਲ ਹੈਲਪ ਜੋ ਕੀਤੀ ਗਈ ਹੈ, ਤਾਂ ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਸਕੂਲ ਹੈ ਤੇ ਇਹ ਜਿਹੜਾ ਉਪਰਾਲਾ ਉਹਨਾਂ ਦਾ, ਉਹ ਤੇ ਇੱਕੋ ਇੱਕ ਉਦੇਸ਼ ਆ ਉਹਨਾਂ ਦਾ ਕਿ ਜਿੱਥੇ ਦੁਨਿਆਵੀ ਵਿੱਦਿਆ ਦੇਣੀ ਹੈ ਬੱਚਿਆਂ ਨੂੰ, ਉੱਥੇ ਨਾਲ ਹੀ ਆਪਣੇ ਧਰਮ ਦੇ ਨਾਲ, ਵਿਰਸੇ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ।
ਜੀ।
ਆਪਣੇ ਇਤਿਹਾਸ ਤੋਂ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਕੌਮਾਂ ਜਿਉਂਦੀਆਂ ਸਿਰਫ ਇਤਿਹਾਸ ਦੇ ਨਾਮ ਤੇ। ਜੇ ਇਤਿਹਾਸ ਉਹ ਜਾਣਦੇ ਹੈ ਤਾਂ ਕੌਮ ਜਿਉਂਦੀ ਹੈ, ਨਹੀਂ ਤਾਂ ਕੌਮ ਜਿਹੜੀ ਹੈ ਉਹ ਆਹਿਸਤਾ ਆਹਿਸਤਾ ਖਤਮ ਹੋ ਜਾਂਦੀ ਹੈ। ਇਤਿਹਾਸ ਨੂੰ ਜਾਣਨ ਵਾਸਤੇ ਬਹੁਤ ਜ਼ਰੂਰੀ ਸੀ ਕਿ ਕਿਤਾਬਾਂ ਤੋਂ ਇਲਾਵਾ ਅਸੀਂ ਕੀ ਕਰ ਸਕਦੇ ਹਾਂ, ਉਹ ਬੱਚਿਆਂ ਨੇ ਕੀਤਾ।
ਹੂੰ ਇੱਕ ਵੱਖਰਾ ਤਰੀਕਾ ਹੈ।
ਇੱਕ ਵੱਖਰਾ, ਉਹ ਸਮਝ ਲਓ ਕਿ ਇਹਨੂੰ ਜਿਹੜਾ ਵਿੱਦਿਆ ਦੇ ਵਿੱਚ ਮਾਡਲ ਅਪਣਾਇਆ ਜਾਂਦਾ ਨਾ, ਉਹੀ ਮਾਡਲ ਜਿਹੜਾ ਹੈ ਇਤਿਹਾਸ ਨੂੰ ਜਾਣਨ ਦਾ ਉਹਨਾਂ ਜਰੀਆ ਬਣਾਇਆ ਹੈ। ਤੋ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ। ਉਹ ਅਧਿਆਪਕਾਂ ਦੀ ਡਾਇਰੈਕਸ਼ਨ ਦੇ ਤਹਿਤ ਜਿਹੜਾ ਉਹ ਬਹੁਤ ਸੋਹਣਾ ਉਹਨਾਂ ਨੇ ਕੰਮ ਕੀਤਾ ਸਾਰਾ, ਔਰ ਮੈਨੂੰ ਉਮੀਦ ਹੈ ਕਿ ਲੋਕਾਂ ਨੂੰ ਪਸੰਦ ਵੀ ਆਇਆ ਹੋਵੇਗਾ।
ਜੀ। ਜੀ, ਲੋਕ ਸਰ ਬਹੁਤ ਪਸੰਦ ਕਰ ਰਹੇ ਆ, ਦੇਖ ਅ, ਖੜ ਕੇ ਆ ਕੇ ਦੇਖ ਕੇ ਜਾ ਰਹੇ ਆ, ਜਾਣਕਾਰੀ ਲੈ ਕੇ ਜਾ ਰਹੇ ਆ। ਮੈਨੂੰ ਲੱਗਦਾ ਕਿ ਇੱਕ ਬਹੁਤ ਚੰਗਾ ਉਪਰਾਲਾ ਹੈ ਜੀ ਕਿ ਇਤਿਹਾਸ ਦੇ ਨਾਲ ਵੱਖਰੇ ਤਰੀਕੇ ਦੇ ਨਾਲ ਜੋੜਿਆ ਜਾ ਰਿਹਾ ਤੇ ਉਹ ਵੀ ਅਜਿਹਾ ਤਰੀਕਾ ਜੋ ਯਾਦ ਵੀ ਰਹੇਗਾ।
ਬਿਲਕੁਲ, ਬਿਲਕੁਲ। ਸ਼੍ਰੋਮਣੀ ਕਮੇਟੀ ਦਾ ਇਹੀ ਇੱਕ ਜੀ ਮਕਸਦ ਵੀ ਇਹੀ ਹੈ ਕਿ ਸਾਡੇ ਬੱਚੇ ਜਿਹੜੇ ਸਾਡੇ ਵਿੱਦਿਅਕ ਅਦਾਰਿਆਂ 'ਚ ਪੜ੍ਹ ਰਹੇ ਬੱਚੇ, ਉਹ ਆਪਣੇ ਧਰਮ ਨੂੰ, ਆਪਣੇ ਵਿਰਸੇ ਨੂੰ ਜਾਣਨ, ਆਪਣੀ ਵਿੱਦਿਆ ਦੇ ਨਾਲ ਨਾਲ ਜਿਹੜਾ ਹੈ ਇਸ ਨੂੰ ਵੀ ਜਿਹੜਾ।
ਜੀ। ਤਾਂ ਇਹ ਮਾਡਲਸ ਨੇ ਜੀ ਜਿਹੜੇ ਤਿਆਰ ਕੀਤੇ ਗਏ। ਸੰਗਤ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਕੈਮਰਾ ਜ਼ਰੂਰ ਘੁਮਾ ਕੇ ਦਿਖਾ ਦਿਓ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਨਾ ਇਹ ਮਾਡਲ ਦੇਖਣ ਦੇ ਲਈ ਇੱਥੇ ਅ, ਪਹੁੰਚੀ ਹੋਈ ਆ, ਕਿਉਂਕਿ ਅ, ਜਦੋਂ ਤੁਸੀਂ ਗੁਰੂ ਘਰ ਨਤਮਸਤਕ ਹੋਣ ਦੇ ਲਈ ਆਉਂਦੇ ਹੋ ਤਾਂ ਰਸਤੇ ਦੇ ਵਿੱਚ ਹੀ ਇਹ ਜਿਹੜੀ ਪ੍ਰਦਰਸ਼ਨੀ ਲਗਾਈ ਗਿਆ। ਤਖਤ ਸ੍ਰੀ ਅ, ਕੇਸਗੜ੍ਹ ਸਾਹਿਬ ਨੂੰ ਜਦੋਂ ਅਸੀਂ ਆਉਂਦੇ ਹਾਂ, ਰਸਤੇ ਦੇ ਵਿੱਚ ਇਹ ਪ੍ਰਦਰਸ਼ਨੀ ਲਗਾਈ ਗਿਆ, ਤਾਂ ਬੜੇ ਵਧੀਆ ਅ, ਉਪਰਾਲਾ ਜਿਹੜਾ ਉਹ ਕੀਤਾ ਗਿਆ ਵਾ, ਤਾਂ ਬੜੇ ਵਧੀਆ ਮਾਡਲ ਤਿਆਰ ਕੀਤੇ ਗਏ ਨੇ ਜਿਨ੍ਹਾਂ ਤੋਂ ਸਾਨੂੰ ਸਾਡੇ ਇਤਿਹਾਸ ਦੇ ਬਾਰੇ ਜਾਣਕਾਰੀ ਮਿਲਦੀ ਹੈ, ਸਾਡਾ ਇਤਿਹਾਸ ਆ ਜਿਹੜਾ ਜਾਣਨ ਨੂੰ ਮਿਲਦਾ। ਮੇਰੇ ਪਿੱਛੇ ਵੀ ਦੇਖ ਸਕਦੇ ਹੋ ਕਾਫੀ ਤਸਵੀਰਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ, ਪੇਂਟਿੰਗਸ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ। ਤਾਂ ਇਹਨਾਂ ਸਟੂਡੈਂਟਸ ਦੇ ਵੱਲੋਂ ਇਹ ਮਿਹਨਤ ਕੀਤੀ ਗਿਆ, ਮੈਮ ਦੇ ਵੱਲੋਂ, ਜਦੋਂ ਬਾਕੀ ਟੀਚਰਸ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਹੈਲਪ ਕੀਤੀ, ਪਰ ਉਪਰਾਲਾ ਬਹੁਤ ਵਧੀਆ ਵਾ ਕਿ ਕਿਸ ਤਰੀਕੇ ਇਤਿਹਾਸ ਦੇ ਨਾਲ ਸੰਗਤ ਨੂੰ ਜੋੜਿਆ ਜਾਵੇ। ਉੱਥੇ ਹੀ ਇਸ ਉਪਰਾਲੇ ਦੇ ਬਾਰੇ ਇਹ ਤੁਹਾਡੇ ਮਨਾਂ ਦੇ ਵਿੱਚ ਕੋਈ ਵਿਚਾਰ ਹੈ, ਕੋਈ ਸੁਝਾਅ ਹੈ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ।